ਜਲਾਲਾਬਾਦ ਹਲਕੇ ਦੇ ਪਿੰਡ ਅਮੀਰ ਖਾਸ ਵਿਖੇ ਇੱਕ ਔਰਤ ਦੇ ਕੰਨਾਂ ਦੀਆਂ ਵਾਲੀਆਂ ਖੋਹ ਕੇ ਭੱਜਣ ਲੱਗੇ ਤਿੰਨ ਚੋਰ ਲੋਕਾਂ ਨੇ ਕੀਤੇ ਕਾਬੂ, ਜੰਮ ਕੇ ਕੀਤੀ ਛਿੱਤਰ ਪਰੇਡ। ਜਾਣਕਾਰੀ ਮੁਤਾਬਕ ਜਲਾਲਾਬਾਦ ਹਲਕੇ ਦੇ ਪਿੰਡ ਅਮੀਰ ਖਾਸ ਵਿਖੇ ਅੱਜ ਦੁਪਹਿਰ 2 ਵਜੇ ਦੇ ਕਰੀਬ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿ ਤਿੰਨ ਲੋਕਾਂ ਦੇ ਵੱਲੋਂ ਇੱਕ ਔਰਤ ਦੇ ਕੰਨਾਂ ਦੀਆਂ ਵਾਲੀਆਂ ਖੋਹ ਕੇ ਭੱਜਣ ਦੀ ਕੋਸ਼ਿਸ਼ ਕੀਤੀ ਗਈ। ਦੱਸ ਦਈਏ, ਪਿੰਡ ਵਾਸੀਆਂ ਦੇ ਵੱਲੋਂ ਉਹਨਾਂ ਨੂੰ ਕਾਬੂ ਕਰ ਲਿਆ ਗਿਆ ਹੈ। ਕਾਬੂ ਕਰਨ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਜੰਮ ਕੇ ਉਹਨਾਂ ਦੀ ਛਿੱਤਰ ਪਰੇਡ ਕੀਤੀ ਗਈ ਹੈ। ਦੱਸ ਦਈਏ ਕਿ ਪਿੰਡ ਅਮੀਰ ਖਾਸ ਵਿਖੇ ਮੋਟਰਸਾਈਕਲ ਤੇ ਸਵਾਰ ਤਿੰਨ ਲੋਕਾਂ ਦੇ ਵੱਲੋਂ, ਜਿਨ੍ਹਾਂ ਦੇ ਵਿੱਚ ਇੱਕ ਔਰਤ ਵੀ ਸ਼ਾਮਲ ਸੀ, ਇੱਕ ਰਾਹੇ ਜਾਂਦੀ ਔਰਤ ਦੀਆਂ ਕੰਨਾਂ ਦੀਆਂ ਵਾਲੀਆਂ ਖੋਹ ਲਈਆਂ ਗਈਆਂ। ਜਦ ਇਹ ਭੱਜਣ ਲੱਗੇ ਤਾਂ ਉੱਥੇ ਮੌਜੂਦ ਲੋਕਾਂ ਨੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੀ ਛਿੱਤਰ ਪਰੇਡ ਕੀਤੀ ਹੈ। ਦੱਸ ਦਈਏ ਕਿ ਛਿੱਤਰ ਪਰੇਡ ਕਰਨ ਤੋਂ ਬਾਅਦ ਲੋਕਾਂ ਨੇ ਇਹਨਾਂ ਨੂੰ ਥਾਣਾ ਅਮੀਰ ਖਾਸ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ।
ਥੋੜਾ ਪਿੱਛੇ ਹੋਏ, ਵੀਡੀਓ ਬਣਾ ਲਈਏ।
ਬਾਈ ਜੀ।
ਯਾਰ ਪੱਥਰ ਬਾਈ।
ਨਹੀਂ, ਇੱਕ ਮਿੰਟ। ਤੂੰ ਆਨੂੰ ਲਿਫਟ ਲਈ ਏ।
ਨੂੰ ਆ ਵੇਖ, ਮਗਰੋਂ ਭਾਂਦੀ ਵੀ। ਇਹਨੂੰ ਹੋਰ ਸਮਾਨ ਚੈੱਕ ਕਰੋ ਵੇ, ਹੋਰ ਹੋਰ ਨਿਕਲੇਗਾ, ਹੋਰ ਨਿਕਲੇਗਾ, ਸਮਾਨ ਚੈੱਕ ਕਰੋ।
ਸਮਾਨ ਹੋਰ ਵੀ ਹੋਵੇਗਾ।
ਤਲਾਸ਼ੀ ਲਓ, ਤਲਾਸ਼ੀ ਲਓ।
ਥੱਲੇ ਬਹਿ ਜਾ, ਬਹਿ ਜਾ, ਬਹਿ।
ਸਮਾਨ ਹੋਰ ਹੋਵੇਗਾ, ਸਮਾਨ ਹੋਰ ਹੋਵੇਗਾ। ਪੈਸੇ ਲੈ ਲਓ, ਪੈਸੇ ਲੈ ਲਓ,
ਆ ਪੈਸੇ ਕੱਢੀ ਵਾਲਾ। ਆ ਪੈਸੇ ਲਈ ਫਿਰਦਾ, ਪੈਸੇ।
ਕਿਉਂ ਲਾਏ? ਪੈਸੇ ਲੈ ਲੈ।
ਓ ਪੈਸੇ ਆ ਥੱਲੇ। ਲੈ ਲੈ।
ਹਾਂ, ਬੁੜੀ ਵੀ ਨਾਲ ਹੈ।
ਹੋਰ ਭੱਜੇ ਆ। ਕਿੱਥੇ ਪਿਆ, ਕਿੱਥੇ? ਚੱਲ ਆ ਵੀ ਆਪਣਾ। ਚੱਲ ਆ।
ਉਹ ਜਾ ਕੇ ਫੜੀ ਉਹਨਾਂ ਦੇ।
ਹੋਰ।
ਪੈਸੇ ਇਹਨੇ ਚੋਰੀ ਕੀਤੇ ਹੋਏ ਨੇ।
ਉਹ ਕੀਤੇ ਨੇ, ਪੈਸੇ ਵਾਧੂ ਲਈ ਫਿਰਦਾ ਹੈ। ਕੀਤੇ ਹੋਏ ਨੇ।
ਲੈ ਲਓ, ਪੈਸੇ ਲੈ ਲਓ।
ਆ ਵੇਖ, ਆ ਗਿਣਤੀ ਮਾਰ ਤੂੰ, ਗਿਣਤੀ ਮਾਰ, ਗਿਣਤੀ।
ਅਗਰ 7000 ਤੋਂ ਘੱਟ ਹੋਣਾ ਭਾਜੀ।
ਗਿਣਤੀ ਮਾਰ, ਗਿਣਤੀ।
ਹਾਂ, ਪਰਚੀਆਂ ਭਾਜੀ। 7000, ਇਹ 4000 ਆ ਗਾ ਤੇ ਬਾਕੀ ਪਰਚੀਆਂ ਭਾਜੀ। ਝੂਠ ਨਹੀਂ ਬੋਲਣਾ।
ਹੋਰ ਕੀ ਕਹੇ, ਕੱਢ ਦੇ ਆਪੇ।
ਹਾਂ, ਨਹੀਂ ਭਾਜੀ, ਆਪਣੇ ਕੋਲ ਕੁਛ ਨਹੀਂ ਯਾਰ ਭਾਜੀ, ਝੂਠ ਥੋੜਾ ਬੋਲਣਾ। ਨਹੀਂ ਭਾਜੀ, ਮਾਲ।
ਕੋਲ ਵੇਖੋ ਬੀਬੀਆਂ।
ਆ ਵੇਖਾਂ, ਆ ਇਹਦੇ ਵਿੱਚ ਵੇਖ। ਆ ਇਹਦੇ ਵਿੱਚ ਵੀ ਹੈਗੇ ਨੀ।
ਖੁੱਲਾ ਖੁੱਲਾ ਯਾਰ। ਪਿੱਛੇ, ਪਿੱਛੇ ਖੁੱਲਾ ਘੇਰਾ ਖੁੱਲਾ ਕਰੋ, ਘੇਰਾ ਖੁੱਲਾ ਕਰੋ।
ਪਿੱਛੇ ਹੋਇਓ।
ਇਹ ਤਾਂ ਦਵਾਈ ਹੈ। ਨਹੀਂ ਜੀ, ਕੁਛ ਵੀ ਨਹੀਂ, ਕੁਛ ਵੀ ਨਹੀਂ ਆਵੇ।
ਕੁਛ ਵੀ ਨਹੀਂ ਆ।
ਅਜੇ ਕੁਝ ਨਹੀਂ।
ਕਹਿੰਦੇ ਯਾਰ ਮਾਂ ਇਹਦੇ ਵਿੱਚ ਵੇਖ
ਯਾਰ, ਉਹਨਾਂ ਨੂੰ ਤਾਂ ਮੰਗਾਓ।
ਹੌਸਲੇ ਨਹੀਂ ਯਾਦ ਆਇਆ ਜਦੋਂ ਗਰੀਬ ਦੀ ਮਾਰਨ ਲੱਗਿਆ।
ਓਏ, ਉਹਨਾਂ ਨੂੰ ਤਾਂ ਮੰਗਾਓ ਜਿਨ੍ਹਾਂ ਦੇ ਲੱਥੀਆਂ ਨੇ ਵਾਲੀਆਂ, ਲੈ ਆਓ।
ਵਾਲੀਆਂ ਹੈਗੀਆਂ ਨੇ। ਕਿਹਦੇ ਕਿਹਨੂੰ ਵੜ ਲੱਗਾ? ਮੈਂ ਲੱਥਾਂ ਮਾਰ
ਗਲਤੀ ਗਲਤੀ ਮੰਨਦਾ।
ਨਹੀਂ, ਇੱਕ ਮਿੰਟ, ਤੂੰ ਤਾਂ ਮੈਂ ਲਾਈ ਨਹੀਂ, ਹਲੇ ਗਵਾਹੀ ਨਹੀਂ ਹੈਗੀ।
ਇਹ ਗਿਣਤੀ ਮਾਰੀ ਪੈਸੇ।
7000 ਭਾਜੀ। ਇੱਕ ਮਿੰਟ, ਇਹਦੇ ਚ ਕੀ ਜਿਹੜੀ ਇਹਨੇ ਉੱਤੇ ਸੱਟੀ ਬੁੱਢੇ ਨੇ?
ਇਹ ਵਿੱਚ ਭੰਗ ਬੂਟੀ ਨਹੀਂ ਜਿਹੜੀ ਅੱਖਾਂ ਚ ਪਾਈ ਜੇ।
ਹਾਂ ਜੀ, ਅੱਖਾਂ 'ਚ।
ਜਿਹੜੀ ਅੱਖਾਂ ਚ ਪਾਈ ਜੇ।
ਹਾਂ, ਉਹ ਬੋਲਦਾ।
ਕਿੱਥੋਂ ਕੱਢੀ ਆ ਬੁੱਢੇ ਦੇ? ਵੇਖੋ ਝੋਲੇ।
ਆ ਵੇਖੋ, ਇਹ ਤੇਰੇ ਮਰਨਾ ਨਹੀਂ, ਤੂੰ ਆਇਆ ਲੁੱਟਣ ਲੱਗਿਆ, ਤੈਨੂੰ ਸ਼ਰਮ ਨਹੀਂ ਆਉਂਦੀ ਦਾੜ੍ਹੀ ਤੇ?
ਨਹੀਂ ਹੈ, ਇਹ ਕੋਈ ਉਂਝ ਚੀਜ਼ ਹੈਗੀ ਜੇ।
ਇਹ ਕੋਈ ਸੱਟਣ ਵਾਲੀ ਹੈ ਜਿਹੜੀ?
ਕੁਛ ਨਹੀਂ ਭਾਈ, ਕੈਮਰਾ ਚਲਾ।
ਤੂੰ ਚੁੱਪ ਕਰ ਖੜਾ ਰਹਿ, ਮੈਂ ਲੱਤਾਂ ਮਾਰਨੀ ਤੇਰੇ।
ਨਹੀਂ ਨਹੀਂ ਭਾਜੀ, ਯਾਰ ਦੇਖ ਲੈ ਯਾਰ।